ਔਰ ਫਿਰ ਕਿਸਾਨ ਦਿੱਲੀ ਜਾਣ ਦੀ ਤਿਆਰੀ ਦੇ ਵਿੱਚ ਆ। ਵੱਡੀ ਕਾਲ ਦੇ ਦਿੱਤੀ ਗਈ ਹੈ ਕਿਸਾਨਾਂ ਦੇ ਵੱਲੋਂ ਔਰ ਜਿੱਥੇ ਜਿੱਥੇ ਪਿਛਲੀ ਵਾਰ ਬੈਰੀਕੇਡ ਟੁੱਟੇ ਸੀ, ਉਸ ਥਾਂ ਤੇ ਪਹਿਲਾਂ ਹੀ ਤਿਆਰੀਆਂ ਪ੍ਰਸ਼ਾਸਨ ਨੇ ਸ਼ੁਰੂ ਕਰ ਦਿੱਤੀਆਂ। ਹਰਿਆਣਾ ਵਾਲੇ ਪਾਸੇ ਸ਼ੰਭੂ ਬੈਰੀਅਰ ਤੇ ਅਸੀਂ ਇਸ ਵੇਲੇ ਸ਼ੰਭੂ ਬੈਰੀਅਰ ਦੇ ਉੱਪਰ ਟੋਲ ਨਾਕੇ ਦੇ ਨਜ਼ਦੀਕ ਜਿਹੜਾ ਪਿਛਲੀ ਵਾਰ ਰੋਕਾਂ ਟੁੱਟੀਆਂ ਸੀ, ਪਿਛਲੀ ਵਾਰ ਬੈਰੀਕੇਡ ਤੋੜ ਕੇ ਟਰੈਕਟਰ ਲੰਘਦੇ ਹੋਏ ਨਜ਼ਰ ਆ ਰਹੇ ਸੀ, ਉਸ ਥਾਂ ਤੇ ਹੁਣ ਤੋਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਹੈ ਔਰ ਇਸ ਵਾਰ ਤਿਆਰੀ ਹੋਰ ਮਜ਼ਬੂਤੀ ਦੇ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਪੱਥਰਾਂ ਦੇ ਬਣਾਏ ਹੋਏ ਔਰ ਸਰੀਏ ਲੱਗੇ ਹੋਏ ਥੱਲੇ ਬੈਰੀਕੇਡ ਜਿਹੜੇ ਆ ਉਹ ਲਿਆਂਦੇ ਗਏ ਆ ਇੱਥੇ ਬਕਾਇਦਾ ਤੌਰ ਤੇ ਔਰ ਹੈਡਰਾ ਕ੍ਰੇਨ ਦੇ ਨਾਲ ਉਹਨਾਂ ਨੂੰ ਥੱਲੇ ਲਾਇਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਸ਼ੰਭੂ ਬੈਰੀਅਰ ਤੇ ਅਸੀਂ ਇਸ ਵੇਲੇ ਔਰ ਸ਼ੰਭੂ ਬੈਰੀਅਰ ਤੋਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਕਿਸਾਨਾਂ ਨੇ ਤਿਆਰੀ ਕੀਤੀ ਹੈ। ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਜਾਣਾ ਦਿੱਲੀ ਨੂੰ। ਕਹਿੰਦੇ ਕਿ ਸਾਡੀਆਂ ਪੁਰਾਣੀਆਂ ਜਿਹੜੀਆਂ ਮੰਗਾਂ ਨੇ ਉਹ ਪੈਂਡਿੰਗ ਨੇ ਔਰ ਉਸ ਨੂੰ ਦੇਖਦੇ ਹੋਏ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਮਾਹੌਲ ਨਜ਼ਰ ਆ ਰਿਹਾ ਮੌਕੇ ਦੇ ਉੱਪਰ। ਤਾਂ ਇਹ ਸੀਮੈਂਟ ਦੇ ਬਣੇ ਹੋਏ ਵੱਡੇ ਵੱਡੇ ਬੈਰੀਕੇਡ ਨੇ, ਭਾਰੇ ਭਾਰੇ ਬੈਰੀਕੇਡ ਜਿਹੜੇ ਆ, ਹੈਡਰਾ ਦਾ ਵੀ ਪੂਰਾ ਜ਼ੋਰ ਲੱਗ ਰਿਹਾ ਇਸ ਨੂੰ ਚੁੱਕਣ ਦੇ ਲਈ ਔਰ ਇਹ ਹੈਡਰਾ ਕ੍ਰੇਨ ਦੇ ਨਾਲ ਲਾ ਕੇ ਥੱਲੇ ਰੱਖੇ ਜਾ ਰਹੇ ਆ। ਕਈ ਲੇਅਰਸ ਬਣਾਈਆਂ ਜਾ ਰਹੀਆਂ ਇਹਨਾਂ ਦੀਆਂ, ਦੇਖ ਸਕਦੇ ਹੋ ਤੁਸੀਂ। ਤਾਂ ਇਹ ਲਗਾ ਦਿੱਤੇ ਜਾਣਗੇ ਇੱਥੇ, ਤਾਂ ਪੂਰੀ ਰੋਡ ਉਸ ਸਮੇਂ ਬੰਦ ਕਰ ਦਿੱਤੀ ਜਾਏਗੀ ਜਦੋਂ ਕਿਸਾਨਾਂ ਨੇ ਆਉਣਾ ਹੋਏਗਾ ਇੱਥੇ। ਦੇਖ ਸਕਦੇ ਹੋ ਤੁਸੀਂ, ਤੇ ਵੱਡੀ ਹੈਡਰਾ ਕ੍ਰੇਨ ਮੰਗਵਾ ਕੇ ਉਸ ਦੇ ਨਾਲ ਇਹ ਵੱਡੇ ਵੱਡੇ ਬੈਰੀਕੇਡ ਜਿਹੜੇ ਆ ਪੱਥਰਾਂ ਦੇ ਬਣੇ ਹੋਏ ਇਹ ਉਤਾਰੇ ਜਾ ਰਹੇ ਆ। ਤਾਂ ਇੱਕ ਵੱਡੇ ਟਰੱਕ ਦੇ ਉੱਪਰ ਇਹ ਪੂਰਾ ਮਟੀਰੀਅਲ ਆਇਆ। ਪਿਛਲੇ ਕਈ ਦਿਨਾਂ ਤੋਂ ਕੰਮ ਲਗਾਤਾਰ ਇੱਥੇ ਚੱਲ ਰਿਹਾ ਹੈ ਔਰ ਇਹਨਾਂ ਨੂੰ ਜਚਾ ਦਿੱਤਾ ਜਾਏਗਾ ਇਸੇ ਤਰੀਕੇ ਦੇ ਨਾਲ ਹੈਡਰਾ ਦੇ ਨਾਲ। ਜਦੋਂ ਲੱਗੇਗਾ ਕਿ ਕਿਸਾਨਾਂ ਨੇ ਆਉਣਾ ਹੁਣ, ਤਾਂ ਉਦੋਂ ਇਹਨਾਂ ਨੂੰ ਜਚਾ ਦਿੱਤਾ ਜਾਏਗਾ, ਤਾਂ ਮੇਨ ਪੂਰਾ ਰੋਡ ਜਿਹੜਾ ਉਹ ਬਲੌਕ ਕਰ ਦਿੱਤਾ ਜਾਏਗਾ। ਤਾਂ ਹਰਿਆਣਾ ਪੁਲਿਸ ਦੀ ਵੱਡੀ ਤਿਆਰੀ ਕਹੀ ਜਾ ਸਕਦੀ ਹੈ, ਜ਼ਬਰਦਸਤ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਤਿਆਰੀ ਕਰ ਰਹੀ ਹੈ। ਔਰ ਦੇਖ ਸਕਦੇ ਹੋ ਤੁਸੀਂ ਮੌਕੇ ਦੇ ਉੱਪਰ ਵੀ ਕਿ ਪਿਛਲੀ ਵਾਰ ਜਦੋਂ ਇਸੇ ਇੱਥੇ ਹੀ ਨਜ਼ਦੀਕ ਹੀ ਵਾਟਰ ਕੈਨਨ ਵਾਲਾ ਜਿਹੜਾ ਨਵਦੀਪ ਸੀਗਾ ਔਰ ਨਵਦੀਪ ਹੁਣਾਂ ਨੇ ਜਦੋਂ ਰੋਕਾਂ ਤੋੜੀਆਂ ਔਰ ਹੋਰ ਵੀ ਪੰਜਾਬ ਤੇ ਹਰਿਆਣਾ ਦੇ ਕਿਸਾਨ ਜਿਹੜੇ ਸੀ ਉਹ ਇਕੱਠੇ ਹੋ ਕੇ ਆਉਂਦੇ ਹੋਏ ਨਜ਼ਰ ਆ ਰਹੇ ਸੀ। ਫਿਰ ਜਦੋਂ ਵਾਟਰ ਕੈਨਨ ਚੱਲ ਰਿਹਾ ਸੀ ਉਹ ਵੀ ਬੰਦ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਇਹ ਵੱਡੀ ਤਿਆਰੀ ਜਿਹੜੀ ਹੈ ਕਹੀ ਜਾ ਸਕਦੀ ਹੈ ਹਰਿਆਣਾ ਪ੍ਰਸ਼ਾਸਨ ਦੀ, ਹਰਿਆਣਾ ਪੁਲਿਸ ਦੀ, ਹਰਿਆਣਾ ਸਰਕਾਰ ਦੀ, ਕਿਉਂਕਿ ਇਸ ਪਾਸੇ ਵੀ ਦੇਖੋਗੇ ਤੁਸੀਂ ਇਧਰਲੇ ਬੰਨੇ ਵੀ ਵੱਡੀਆਂ ਵੱਡੀਆਂ ਲੇਅਰਸ ਜਿਹੜੀਆਂ ਉਹ ਜਚਾ ਦਿੱਤੀਆਂ ਗਈਆਂ। ਦੇਖੋ ਤੁਸੀਂ, ਤਾਂ ਇਹਨਾਂ ਨੂੰ ਚੁੱਕ ਚੁੱਕ ਕੇ ਮੇਨ ਰੋਡ ਦੇ ਉੱਪਰ ਰੱਖ ਦਿੱਤਾ ਜਾਏਗਾ ਤਾਂ ਕਿ ਟਰੈਕਟਰ ਵੀ ਇਹਨਾਂ ਨੂੰ ਤੋੜ ਨਾ ਸਕਣ, ਇਹਨਾਂ ਨੂੰ ਧੱਕ ਕੇ ਅੱਗੇ ਨਾ ਕਰ ਸਕਣ। ਜਦੋਂ ਪੰਜ ਪੰਜ ਚਾਰ ਚਾਰ ਲੇਅਰਸ ਇਸ ਤਰ੍ਹਾਂ ਦੀਆਂ ਹੋ ਜਾਣਗੀਆਂ ਤਾਂ ਇਹ ਪੂਰਾ ਦਾ ਪੂਰਾ ਜਿਹੜਾ ਰੋਡ ਆ ਇਸ ਦੇ ਨਾਲ ਬਲੌਕ ਕਰ ਦਿੱਤਾ ਜਾਏਗਾ ਇਹਨਾਂ ਦੇ ਨਾਲ, ਜਦੋਂ ਕਿਸਾਨਾਂ ਨੇ ਇੱਥੇ ਆਉਣਾ ਹੋਏਗਾ। ਤਾਂ ਤੇਰਾਂ ਫਰਵਰੀ ਨੂੰ ਕਿਸਾਨ ਆ ਰਹੇ ਨੇ, ਪਰ ਉਸ ਤੋਂ ਪਹਿਲਾਂ ਇਹ ਜ਼ਬਰਦਸਤ ਪ੍ਰਬੰਧ ਔਰ ਜ਼ਬਰਦਸਤ ਤਿਆਰੀ ਹਰਿਆਣਾ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਧਰਲੇ ਬੰਨੇ ਵੀ ਦੇਖੋਗੇ ਤਾਂ ਇਸ ਪਾਸੇ ਵੀ ਜਚਾ ਦਿੱਤੇ ਗਏ ਆ ਪੂਰੇ ਦੇ ਪੂਰੇ ਇਹ ਪੱਥਰਾਂ ਦੇ ਬਣੇ ਹੋਏ ਬੈਰੀਕੇਡ। ਇਸ ਪਾਸੇ ਵੀ ਬੈਰੀਕੇਟਿੰਗ ਕਰ ਦਿੱਤੀ ਜਾਏਗੀ, ਕਿਉਂਕਿ ਪੂਰੇ ਦੇ ਪੂਰੇ ਦੋਵੇਂ ਰੂਟ ਜਿਹੜੇ ਆ ਉਹ ਬਲੌਕ ਕਰ ਦਿੱਤੇ ਜਾਣਗੇ, ਬੰਦ ਕਰ ਦਿੱਤੇ ਜਾਣਗੇ। ਇਧਰਲੇ ਬੰਨੇ ਵੀ ਪਏ ਨੇ ਬੈਰੀਕੇਡ, ਇਧਰਲੇ ਬੰਨੇ ਵੀ, ਕਿਉਂਕਿ ਇਸ ਪਾਸੇ ਵੀ ਦੇਖੋਗੇ ਤਾਂ ਇਹ ਤਿਆਰੀ ਕਈ ਦਿਨਾਂ ਤੋਂ ਦਰਅਸਲ ਲੱਗੀ ਹੋਈ ਹੈ ਪ੍ਰਸ਼ਾਸਨ ਦੀ, ਕਈ ਦਿਨਾਂ ਤੋਂ ਪ੍ਰਸ਼ਾਸਨ ਤਿਆਰੀ ਕਰ ਰਿਹਾ ਇਸ ਨੂੰ ਲੈ ਕੇ। ਤਾਂ ਇੱਕ ਹੋਰ ਬੈਰੀਕੇਡ ਜਿਹੜਾ ਉਹ ਵੱਖ-ਵੱਖ ਇਸ ਤਰੀਕੇ ਦੇ ਨਾਲ ਇੱਥੇ ਚਿਣ ਦਿੱਤੇ ਜਾਣਗੇ, ਲਗਾ ਦਿੱਤੇ ਜਾਣਗੇ ਔਰ ਹਰਿਆਣਾ ਪੁਲਿਸ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਾਇਨਾਤੀ ਕਰ ਦਿੱਤੀ ਗਈ ਹੈ। ਹਰਿਆਣਾ ਪੁਲਿਸ ਦੇ ਜਵਾਨਾਂ ਦੀ ਹੁਣ ਗੱਡੀਆਂ ਸ਼ੂਕਦੀਆਂ ਜਿਹੜੀਆਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਸ਼ਾਇਦ ਬਾਰਾਂ ਤਰੀਕ ਨੂੰ ਇਹ ਰੋਡ ਜਿਹੜੀ ਹੈ ਉਹ ਬਲੌਕ ਕਰ ਦਿੱਤੀ ਜਾ ਸਕਦੀ ਹੈ, ਜਦੋਂ ਕਿਉਂਕਿ ਇਸ ਵਾਰ ਵੀ ਤਿਆਰੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਔਰ ਦੂਸਰਾ ਇਹ ਕਿ ਇਲੈਕਸ਼ਨ ਨਜ਼ਦੀਕ ਨੇ, ਸਰਕਾਰ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੀ ਕਿ ਦਿੱਲੀ ਪਹੁੰਚਣ ਕਿਸਾਨ, ਕਿਉਂਕਿ ਜਦੋਂ ਪਿਛਲੀ ਵਾਰ ਕਿਸਾਨ ਦਿੱਲੀ ਪਹੁੰਚ ਗਏ ਸੀਗੇ ਔਰ ਸ਼ਾਇਦ ਅਸੈਸਮੈਂਟ ਜਿਹੜੀ ਹੈ ਉਹ ਗਲਤ ਰਹੀ ਸਰਕਾਰ ਦੀ, ਖੂਫੀਆ ਏਜੰਸੀਆਂ ਦੀ, ਇੰਟੈਲੀਜੈਂਸ ਵਿੰਗ ਦੀ, ਸੀਆਈਡੀ ਡਿਪਾਰਟਮੈਂਟ ਦੀ, ਸਭ ਦੀ, ਔਰ ਇਸ ਕਿਹਾ ਜਾ ਰਿਹਾ ਕਿ ਗਲਤ ਗਾਈਡ ਕੀਤਾ ਗਿਆ ਸੀ ਸਰਕਾਰ ਨੂੰ ਪਹਿਲਾਂ। ਇਹ ਇਸ ਤਰ੍ਹਾਂ ਦੇ ਵੀ ਦਾਅਵੇ ਜਿਹੜੇ ਨਿਕਲ ਕੇ ਸਾਹਮਣੇ ਆਏ। ਤਾਂ ਹੁਣ ਆਹ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਦੀ ਤਿਆਰੀ ਹੁਣ ਪਹਿਲਾਂ ਤੋਂ ਹੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਕੋਈ ਵੀ ਚੂਕ ਨਾ ਰਹੇ, ਕੋਈ ਵੀ ਗਲਤੀ ਨਾ ਰਹੇ, ਕੋਈ ਵੀ ਕਿਸਾਨ ਜਿਹੜੇ ਆ ਉਹ ਦਿੱਲੀ ਨਾ ਪਹੁੰਚ ਸਕਣ। ਬੇਸਿਕਲੀ ਰੋਕਣਾ ਕਿਸਾਨਾਂ ਨੂੰ ਇਸੇ ਤਰੀਕੇ ਨਾਲ, ਕਿਉਂਕਿ ਖਨੌਰੀ ਵਾਲੇ ਪਾਸੇ ਵੀ ਇਸੇ ਤਰੀਕੇ ਨਾਲ ਬੈਰੀਕੇਟਿੰਗ ਕਰ ਦਿੱਤੀ ਗਈ ਆ। ਉੱਥੇ ਤਾਂ ਜ਼ਬਰਦਸਤ ਤਰੀਕੇ ਦੇ ਨਾਲ ਸਾਈਡਾਂ ਦੇ ਉੱਪਰ ਲਗਾ ਦਿੱਤੇ ਗਏ ਆ, ਬਕਾਇਦਾ ਤੌਰ ਤੇ ਪੱਕੇ ਮੋਟੇ ਬੈਰੀਕੇਡ ਲਗਾ ਦਿੱਤੇ ਗਏ ਆ ਹਰਿਆਣੇ ਵਾਲੇ ਪਾਸੇ ਕਿ ਹਰਿਆਣੇ ਦੇ ਵਿੱਚ ਕਿਸਾਨ ਦਾਖਲ ਨਾ ਹੋ ਸਕਣ। ਫਿਰ ਇਧਰਲੇ ਬੰਨੇ ਵੀ ਚੱਲ ਕੇ ਤੁਹਾਨੂੰ ਦੂਸਰੇ ਬੰਨੇ ਵੀ ਦਿਖਾਵਾਂਗੇ ਕਿ ਦੂਸਰੇ ਬੰਨੇ ਦਾ ਮਾਹੌਲ ਕੀ ਕਹਿੰਦਾ। ਤਾਂ ਇਹ ਹੁਣ ਤੋਂ ਤਿਆਰੀ ਵਿੱਢੀ ਹੋਈ ਹੈ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਜਿਹੜੀਆਂ ਗਲਤੀਆਂ ਹੋਈਆਂ ਸ਼ਾਇਦ ਉਹ ਹਰਿਆਣਾ ਪੁਲਿਸ, ਹਰਿਆਣਾ ਸਰਕਾਰ ਨਹੀਂ ਕਰਨਾ ਚਾਹੁੰਦੀ ਇਸ ਵਾਰ। ਇਸੇ ਕਰਕੇ ਹੀ ਇੱਥੇ ਵੱਡੇ ਵੱਡੇ ਮੋਟੇ-ਮੋਟੇ ਬੈਰੀਕੇਡ ਲਿਆ ਕੇ ਲਗਾ ਦਿੱਤੇ ਗਏ ਆ। ਤਾਂ ਇੱਕ ਆ ਪੁਲ ਜਿਹੜਾ ਆ ਪੁਲ ਆ, ਆ ਪੁਲ ਦਿਖਾ ਦਿੰਨੇ ਤੁਹਾਨੂੰ। ਜਦੋਂ ਅੰਬਾਲਾ ਨੂੰ ਜਾਣਾ ਹੁੰਦਾ ਤਾਂ ਸ਼ੰਭੂ ਬੈਰੀਅਰ ਤੇ ਆਹ ਪੁਲ ਹੈ ਠੀਕ ਟੋਲ ਨਾਕੇ ਤੋਂ ਪਹਿਲਾਂ। ਤਾਂ ਇਸ ਟੋਲ ਨਾਕੇ ਦੇ ਤੋਂ ਪਹਿਲਾਂ ਜਿਹੜਾ ਪੂਰਾ ਦਾ ਪੂਰਾ ਪੁਲ ਆ ਇਸ ਨੂੰ ਬਲੌਕ ਕਰ ਦਿੱਤਾ ਜਾਣਾ। ਇਧਰਲੇ ਬੰਨੇ ਸ਼ੰਭੂ ਦਾ ਜਿਹੜਾ ਟੋਲ ਨਾਕਾ ਔਰ ਇਧਰਲੇ ਬੰਨੇ ਅੱਗੇ ਤੁਸੀਂ ਹਰਿਆਣੇ ਦੇ ਵਿੱਚ ਦਾਖਲ ਹੋ ਜਾਂਦੇ ਹੋ। ਤਾਂ ਪਿਛਲੇ ਬੰਨੇ ਆਹ ਪੁਲ ਜਿਹੜਾ ਇਹ ਬਾਰਡਰ ਕਹਿ ਸਕਦੇ ਹੋ ਤੁਸੀਂ ਪੰਜਾਬ ਤੇ ਹਰਿਆਣੇ ਦੇ ਵਿਚਾਲੇ, ਔਰ ਇਸ ਪੂਰੇ ਦੇ ਪੂਰੇ ਪੁਲ ਨੂੰ ਬਲੌਕ ਕਰ ਦਿੱਤਾ ਜਾਣਾ, ਕਿਉਂਕਿ ਇੱਥੇ ਪਿਛਲੀ ਵਾਰ ਬੈਰੀਕੇਟਿੰਗ ਕੀਤੀ ਗਈ ਸੀ ਜਦੋਂ ਕਿਸਾਨ ਗਏ ਸੀ ਦਿੱਲੀ ਧਰਨੇ ਤੇ, ਔਰ ਇਹ ਪੂਰੀ ਦੀ ਪੂਰੀ ਬੈਰੀਕੇਟਿੰਗ ਪੱਟ ਦਿੱਤੀ ਸੀ ਸਵਰਾਜਾਂ ਨਾਲ, ਜੌਨ ਡੀਅਰ ਨਾਲ, ਸੋਨਾਲੀਕਾ ਟਰੈਕਟਰਾਂ ਦੇ ਨਾਲ ਇਹ ਬੈਰੀਕੇਟਿੰਗ ਪੱਟ ਦਿੱਤੀ ਸੀ। ਇਸੇ ਕਰਕੇ ਕਿਉਂਕਿ ਆਹ ਪੂਰਾ ਲੇਅਰ ਦੇਖੋਗੇ ਤੁਸੀਂ, ਇਹ ਪੂਰੀ ਮਜ਼ਬੂਤ ਪੂਰੇ ਦੇ ਪੂਰੇ ਬੈਰੀਕੇਡ ਬੈਰੀਕੇਡ ਨੇ ਜਿਹੜੇ ਪੱਥਰਾਂ ਦੇ ਬਣੇ ਹੋਏ। ਥੱਲੇ ਵੀ ਦੇਖੋਗੇ ਤੁਸੀਂ ਚੌੜਾਈ ਇਹਨਾਂ ਦੀ ਦੇਖ ਸਕਦੇ ਹੋ, weight ਬਹੁਤ ਜ਼ਿਆਦਾ ਇਹਨਾਂ ਦਾ, ਤਾਂ ਇਹਨਾਂ ਨੂੰ ਧੱਕਣਾ ਸ਼ਾਇਦ ਇੰਨਾ ਆਸਾਨ ਨਹੀਂ ਹੋਏਗਾ, ਕਿਉਂਕਿ ਪਹਿਲਾਂ ਜਿਹੜੇ ਬੈਰੀਕੇਡ ਸੀਗੇ ਉਹ ਇਸ ਤਰ੍ਹਾਂ ਦੇ ਸੀ। ਆ ਪਿਛਲੇ ਬੰਨੇ ਵੀ ਤੁਹਾਨੂੰ ਦਿਖਾ ਦਿੰਦੇ ਆ ਜਿਹੜੇ ਬੈਰੀਕੇਡ ਪਏ ਨੇ, ਲੋਹੇ ਦੇ ਬੈਰੀਕੇਡ ਜਿਹੜੇ ਅੰਦਰਲੇ ਬੰਨੇ ਪਏ ਆ, ਇਸ ਤਰ੍ਹਾਂ ਦੇ ਬੈਰੀਕੇਡ ਸੀਗੇ। ਕੁਝ ਕੁ ਥਾਵਾਂ ਤੇ ਪੱਥਰਾਂ ਦੇ ਬੈਰੀਕੇਡ ਸੀ, ਪਰ ਇਸ ਵਾਰ ਜਿਹੜੀ ਤਿਆਰੀ ਕੀਤੀ ਹੈ ਉਹ ਹਰਿਆਣਾ ਪੁਲਿਸ ਨੇ, ਹਰਿਆਣਾ ਪ੍ਰਸ਼ਾਸਨ ਨੇ ਜ਼ਬਰਦਸਤ ਤਿਆਰੀ ਕੀਤੀ ਹੋਈ ਹੈ। ਜ਼ਬਰਦਸਤ ਤਿਆਰੀ ਦੇ ਵਿੱਚ ਪੂਰਾ ਦਾ ਪੂਰਾ ਪ੍ਰਸ਼ਾਸਨ ਲੱਗਿਆ ਹੋਇਆ ਤਾਂ ਕਿ ਇਸ ਵਾਰ ਜਿਹੜੀ ਪਿਛਲੀ ਵਾਰ ਗਲਤੀਆਂ ਹੋਈਆਂ ਨੇ ਸਰਕਾਰ ਦਾ ਮੰਨਣਾ ਇਹ ਹੈ ਕਿ ਸ਼ਾਇਦ ਜਿਹੜੇ ਪਿਛਲੀ ਵਾਰ ਘੱਟ ਤਿਆਰੀਆਂ ਕਰਕੇ ਕਿਸਾਨ ਪਹੁੰਚ ਗਏ ਸੀ, ਕਿਉਂਕਿ ਪਿਛਲੀ ਵਾਰ ਜ਼ਬਰਦਸਤ ਗੁੱਸਾ ਵੀ ਸੀ ਕਿਸਾਨਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਔਰ ਜ਼ਬਰਦਸਤ ਤਰੀਕੇ ਦੇ ਨਾਲ ਲੋਕਾਂ ਦਾ ਜਿਹੜਾ ਇਕੱਠ ਸੀ, ਲੋਕਾਂ ਦੇ ਵਿੱਚ ਜੋਸ਼ ਵੀ ਸੀ, ਲੋਕ ਪਹੁੰਚ ਗਏ। ਔਰ ਹੁਣ ਸਰਕਾਰ ਕਿਤੇ ਨਾ ਕਿਤੇ ਸਰਕਾਰ ਨੂੰ ਲੱਗਦਾ ਕਿ ਇਸ ਵਾਰ ਕਿਸਾਨ ਦਿੱਲੀ ਨਾ ਪਹੁੰਚ ਜਾਣ। ਤਾਂ ਪੂਰੀ ਦੀ ਪੂਰੀ ਪੁਲਿਸ ਜਿਹੜੀ ਹੈ, ਦੇਖ ਸਕਦੇ ਹੋ ਤੁਸੀਂ, ਪੁਲਿਸ ਦੇ ਮੁਲਾਜ਼ਮ ਮੌਕੇ ਦੇ ਉੱਪਰ ਤਾਇਨਾਤ ਨੇ, ਇੰਸਟਰਕਸ਼ਨਸ ਉਹਨਾਂ ਨੂੰ ਦਿੱਤੇ ਜਾ ਰਹੇ ਆ, ਦਿਸ਼ਾ ਨਿਰਦੇਸ਼ ਪੁਲਿਸ ਦੇ ਜਵਾਨ ਜਿਹੜੇ ਆ ਉਹਨਾਂ ਨੂੰ ਦੇ ਰਹੇ ਨੇ। ਦੇਖ ਸਕਦੇ ਹੋ ਪੁਲਿਸ ਦੇ ਜਵਾਨਾਂ ਦੇ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਆ। ਦਿਸ਼ਾ ਨਿਰਦੇਸ਼ ਦੇ ਕੇ ਇਹ ਬੈਰੀਕੇਟਿੰਗ ਜਿਹੜੀ ਹੈ ਇਹ ਥੱਲੇ ਉਤਰਵਾਈ ਜਾ ਰਹੀ ਹੈ ਟਰੱਕ ਦੇ ਉੱਪਰੋਂ ਔਰ ਉਸ ਤੋਂ ਬਾਅਦ ਫਿਰ ਇਹ ਪੂਰੀ ਤਿਆਰੀ ਕੱਲ੍ਹ ਜਾਂ ਪਰਸੋਂ ਤੋਂ ਇਹ ਪੂਰੀ ਦੀ ਪੂਰੀ ਤਿਆਰੀ ਸ਼ੁਰੂ ਹੋ ਜਾਣੀ ਹੈ, ਜਿਹੜੀ ਸੜਕਾਂ ਦੇ ਉੱਪਰ ਬੈਰੀਕੇਡ ਲੱਗਦੇ ਹੋਏ ਨਜ਼ਰ ਆ ਜਾਣਗੇ ਔਰ ਇਹ ਪੂਰੇ ਦੇ ਪੂਰੇ ਰੋਡ ਜਿਹੜੇ ਆ ਇਹ ਬਲੌਕ ਕਰ ਦਿੱਤੇ ਜਾਣਗੇ। ਔਰ ਉੱਥੇ ਹੀ ਦੱਸ ਦਈਏ ਕਿ ਇਸ ਵਾਰ ਸਰਕਾਰ ਨਹੀਂ ਚਾਹੁੰਦੀ ਕਿ ਕਿਸੇ ਵੀ ਕੀਮਤ ਤੇ ਕਿਸਾਨ ਦਿੱਲੀ ਧਰਨੇ ਤੇ ਪਹੁੰਚਣ, ਦਿੱਲੀ ਜਾ ਕੇ ਕਿਸਾਨ ਧਰਨਾ ਲਾਉਣ। ਤਾਂ ਮੰਗਾਂ ਵੀ ਇੱਕ ਵਾਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਕੀ ਨੇ। ਵੱਖ-ਵੱਖ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾਣਾ। ਤਾਂ ਉੱਥੇ ਮੁੱਖ ਮੰਗ ਹੈ ਕਿ ਦਿੱਲੀ ਕਿਸਾਨੀ ਅੰਦੋਲਨ ਦੀਆਂ ਅਧੂਰੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ, ਦੋਸ਼ੀ ਮੰਤਰੀ ਨੂੰ ਅਹੁਦੇ ਤੋਂ ਬਰਖਾਸਤ ਕਰਨ ਤੇ ਆਸ਼ੀਸ਼ ਮਿਸ਼ਰਾ ਟੈਣੀ ਨੂੰ ਜਿਹੜਾ ਜੇਲ੍ਹ 'ਚ ਬੰਦ ਕੀਤਾ ਜਾਵੇ, ਸਵਾਮੀਨਾਥਨ ਦੀ ਕਮਿਸ਼ਨ ਦੀ ਜਿਹੜੀ ਰਿਪੋਰਟ ਉਹ ਲਾਗੂ ਕੀਤੀ ਜਾਵੇ, ਐਮਐਸਪੀ ਗਰੰਟੀ ਜਿਹੜੀ ਹੈ ਕਾਨੂੰਨ ਲਾਗੂ ਕੀਤਾ ਜਾਵੇ। ਇਸ ਤਮਾਮ ਮੰਗਾਂ ਨੇ, ਹੋਰ ਵੀ ਮੰਗਾਂ ਨੇ, ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਵੀਹ ਨੂੰ ਚਿੱਪ ਵਾਲੇ ਮੀਟਰਾਂ ਰਾਹੀਂ ਲਾਗੂ ਹੋਣ ਤੋਂ ਰੋਕਣ ਤੇ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਲਗਾਉਣ ਤੇ ਰੋਕ ਲਗਾਈ ਜਾਵੇ। ਇਸ ਤਰ੍ਹਾਂ ਦੀਆਂ ਗੱਲਾਂ, ਪਰਾਲੀ ਸੰਬੰਧੀ ਜਿਹੜੇ ਮੁਕੱਦਮੇ ਕਿਸਾਨਾਂ ਦੇ ਉੱਪਰ ਹੁੰਦੇ ਆ ਉਹ ਨਾ ਕੀਤੇ ਜਾਣ। ਤਾਂ ਇਹ ਪੂਰੀ ਦੀ ਪੂਰੀ ਪੂਰੀ ਦੀਆਂ ਪੂਰੀਆਂ ਮੰਗਾਂ ਨੇ। ਔਰ ਦੂਸਰੇ ਪਾਸੇ ਹਰਿਆਣਾ ਸਰਕਾਰ ਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜ਼ਬਰਦਸਤ ਤਿਆਰੀ ਕੀਤੀ ਜਾ ਰਹੀ ਹੈ ਤਾਂ ਕਿ ਇਸ ਵਾਰ ਜਿਹੜੀਆਂ ਪਿਛਲੀ ਵਾਰ ਕਿਸਾਨ ਪਹੁੰਚ ਗਏ ਸੀ, ਪਰ ਇਸ ਵਾਰ ਕਿਸਾਨ ਪੰਜਾਬ ਤੋਂ ਹਰਿਆਣਾ ਦਾ ਬਾਰਡਰ ਕ੍ਰਾਸ ਨਾ ਕਰ ਸਕਣ। ਕੈਮਰਾ ਪਰਸਨ ਵਤਨ ਦੇ ਨਾਲ Vikram Singh, pro Punjab T V, Shambhu barrier.